ਅੱਜ ਤੋਂ ਸੌ ਸਾਲ ਪਹਿਲਾਂ ਕਿਸੇ ਨੂੰ ਪਤਾ ਵੀ ਨਹੀਂ ਸੀ ਕਿ ਪਾਣੀ ਨੂੰ ਵੇਚਿਆ ਜਾ ਸਕਦਾ ਹੈ, ਪਰ ਅੱਜ ਕੱਲ੍ਹ ਬਹੁਤ ਸਾਰੀਆਂ ਕੰਪਨੀਆਂ ਹਨ ਜੋ ਸ਼ੁੱਧ ਪਾਣੀ ਵੇਚ ਰਹੀਆਂ ਹਨ ਪੈਕੇਜਡ ਵਾਟਰ ਦੇ ਨਾਂ ਤੇ। ਉਹਨਾਂ ਦੀਆਂ ਕੰਪਨੀਆਂ ਬਹੁਤ ਧੂਮ ਮਚਾ ਰਹੀਆਂ ਹਨ। ਪਰ ਕੀ ਤੁਹਾਨੂੰ ਪਤਾ ਹੈ ਇੰਡੀਆ ਦਾ ਇੱਕ ਅਜਿਹਾ ਬ੍ਰਾਂਡ ਜੋ ਅੱਜ ਸ਼ੁੱਧਤਾ ਦਾ ਪ੍ਰਤੀਕ ਬਣ ਚੁੱਕਿਆ ਹੈ, ਉਸ ਦੀ ਕਹਾਣੀ ਕੀ ਹੈ? ਇਹ ਕਹਾਣੀ ਉਸ ਕੰਪਨੀ ਦੀ ਹੈ ਜੋ ਸ਼ੁਰੂ ਵਿੱਚ ਮਲੇਰੀਏ ਦੀ ਦਵਾਈ ਬਣਾਉਂਦੀ ਸੀ, ਪਰ ਬਾਅਦ ਵਿੱਚ ਪੈਕੇਜਡ ਵਾਟਰ ਵੇਚਣ ਲੱਗੀ। ਫੈਲਿਸ ਬਿਸਲੇਰੀ ਨਾਮ ਦੇ ਇਟਲੀ ਦੇ ਇੱਕ ਬਿਜ਼ਨਸਮੈਨ ਨੇ ਇਸ ਦੀ ਸ਼ੁਰੂਆਤ ਕੀਤੀ। ਉੱਨੀ ਸੌ ਇੱਕੀ ਵਿੱਚ ਉਹਨਾਂ ਦੀ ਮੌਤ ਹੋ ਗਈ ਮਿਲਾਨ ਵਿੱਚ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਡਾਕਟਰ ਰੋਜੀ ਨੇ ਕੰਪਨੀ ਨੂੰ ਸੰਭਾਲਿਆ, ਇਸ ਦੇ ਮਾਲਕ ਬਣੇ। ਸ਼ੁਰੂਆਤ ਵਿੱਚ ਬਿਸਲੇਰੀ ਦੀ ਕੰਪਨੀ ਮਲੇਰੀਆ ਦੇ ਇਲਾਜ ਲਈ ਦਵਾਈ ਬਣਾਉਣ ਦੀ ਕੰਪਨੀ ਸੀ ਅਤੇ ਉਸ ਵਕਤ ਉਹਨਾਂ ਦੀ ਇੱਕ ਬ੍ਰਾਂਚ ਆਪਣੇ ਇੰਡੀਆ ਦੇ ਮੁੰਬਈ ਵਿੱਚ ਸੀ। ਇੰਡੀਆ ਦੇ ਜਾਣੇ-ਮਾਣੇ ਬਿਜ਼ਨਸਮੈਨ ਖੁਸਰੂ ਸੰਤੂਕੂ ਦੇ ਪਿਤਾ ਜੀ ਬਿਸਲੇਰੀ ਕੰਪਨੀ ਦੇ ਲੀਗਲ ਐਡਵਾਈਜ਼ਰ ਸਨ ਅਤੇ ਨਾਲ ਹੀ ਡਾਕਟਰ ਰੋਜੀ ਦੇ ਚੰਗੇ ਦੋਸਤ ਵੀ ਸਨ। ਡਾਕਟਰ ਰੋਜੀ ਨੇ ਦੇਸ਼ ਵਿੱਚ ਵੱਧਦੀ ਹੋਈ ਬਿਜ਼ਨਸ ਦੀ ਡਿਮਾਂਡ ਨੂੰ ਦੇਖਦੇ ਹੋਏ ਦੂਜਿਆਂ ਤੋਂ ਕੁਝ ਅਲੱਗ ਕਰਨ ਦਾ ਸੋਚਿਆ। ਉਹ ਇਹ ਸਭ ਸੋਚ ਹੀ ਰਹੇ ਸਨ ਕਿ ਉਸੇ ਵਕਤ ਉਹਨਾਂ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਬਿਸਲੇਰੀ ਬਿਜ਼ਨਸ ਦੀ ਸ਼ੁਰੂਆਤ ਇੰਡੀਆ ਵਿੱਚ ਕੀਤੀ ਜਾਵੇ। ਇੰਡੀਆ ਵਿੱਚ ਬ੍ਰਾਂਡਡ ਵਾਟਰ ਵੇਚਣ ਦਾ ਫਾਰਮੂਲਾ ਤਾਂ ਤਿਆਰ ਸੀ ਡਾਕਟਰ ਰੋਜੀ ਦੇ ਕੋਲ, ਪਰ ਹੁਣ ਜ਼ਿੰਮੇਵਾਰੀ ਖੁਸਰੂ ਸੰਤੂਕੂ ਸਰ ਨੂੰ ਮਨਾਉਣ ਦੀ ਸੀ। ਅਤੇ ਉਹਨਾਂ ਨੂੰ ਵੀ ਮਨਾ ਲਿਆ ਅਤੇ ਕਿਹਾ ਕਿ ਆਪਾਂ ਮਿਲ ਕੇ ਕੁਝ ਨਵੀਂ ਸ਼ੁਰੂਆਤ ਕਰਦੇ ਹਾਂ। ਇੰਡੀਆ ਵਿੱਚ ਇਸ ਵਕਤ ਬਿਜ਼ਨਸ ਦੀ ਡਿਮਾਂਡ ਹੈ, ਲੋਕ ਚਾਹੁੰਦੇ ਹਨ ਕਿ ਕੁਝ ਨਵਾਂ ਹੋ ਜਾਵੇ, ਪਰ ਕੋਈ ਆਈਡੀਆ ਮਿਲ ਨਹੀਂ ਰਿਹਾ। ਮੇਰੇ ਕੋਲ ਇੱਕ ਆਈਡੀਆ ਹੈ, ਆਪਾਂ ਪੈਕੇਜਡ ਵਾਟਰ ਵੇਚਾਂਗੇ, ਸ਼ੁੱਧ ਪਾਣੀ ਲੋਕਾਂ ਨੂੰ ਪ੍ਰੋਵਾਈਡ ਕਰਾਂਗੇ। ਅਤੇ ਇਸ ਆਈਡੀਏ ਨੂੰ ਲੈ ਕੇ ਉਹਨਾਂ ਨੇ ਖੁਸਰੂ ਸੰਤੂਕੂ ਜੀ ਨੂੰ ਮਨਾ ਲਿਆ। ਖੁਸਰੂ ਸੰਤੂਕੂ ਤਿਆਰ ਸਨ ਵਾਟਰ ਪਲਾਂਟ ਲਗਵਾਉਣ ਲਈ ਅਤੇ ਸ਼ੁਰੂਆਤ ਕਰਦੇ ਹਨ ਉਹ ਮੁੰਬਈ ਦੇ ਠਾਣੇ ਖੇਤਰ ਵਿੱਚ ਬਿਸਲੇਰੀ ਵਾਟਰ ਪਲਾਂਟ ਦੀ ਉੱਨੀ ਸੌ ਪੈਂਹਠ ਵਿੱਚ। ਉਸ ਤੋਂ ਬਾਅਦ ਜੋ ਇਹ ਕੰਮ ਸੀ ਰੁਕਣ ਵਾਲਾ ਨਹੀਂ ਸੀ। ਸ਼ੁਰੂਆਤ ਵਿੱਚ ਲੋਕ ਖੁਸਰੂ ਸੰਤੂਕੂ ਸਰ ਨੂੰ ਪਾਗਲ ਕਹਿਣ ਲੱਗੇ ਕਿ ਇਹ ਕੀ ਕਰ ਰਹੇ ਹਨ, ਮਤਲਬ ਪਾਣੀ ਥੋੜ੍ਹੀ ਨਾ ਵਿਕੇਗਾ। ਉਹ ਇਸ ਲਈ ਅਜਿਹਾ ਕਰ ਰਹੇ ਸਨ ਕਿਉਂਕਿ ਇੰਡੀਆ ਵਿੱਚ ਜਦੋਂ ਇਸ ਕੰਪਨੀ ਦੀ ਸ਼ੁਰੂਆਤ ਹੋਈ ਸੀ, ਉਦੋਂ ਇੱਕ ਰੁਪਏ ਵਿੱਚ ਇੱਕ ਪਾਣੀ ਦੀ ਬੋਤਲ ਨੂੰ ਵੇਚਿਆ ਜਾ ਰਿਹਾ ਸੀ ਅਤੇ ਉਸ ਵਕਤ ਇੱਕ ਰੁਪਈਆ ਆਪਣੀ ਬਹੁਤ ਕੀਮਤ ਰੱਖਦਾ ਸੀ ਅਤੇ ਇੱਕ ਰੁਪਈਆ ਦੇ ਕੇ ਪਾਣੀ ਖਰੀਦਣ ਵਾਲੇ ਲੋਕ ਬਹੁਤ ਘੱਟ ਸਨ। ਬਿਸਲੇਰੀ ਵਾਟਰ ਪਲਾਂਟ ਨੂੰ ਮੁੰਬਈ ਵਿੱਚ ਸਥਾਪਿਤ ਕਰਨ ਪਿੱਛੇ ਜੋ ਸੋਚ ਸੀ, ਉਹ ਇਹ ਸੀ ਕਿ ਉਸ ਸਮੇਂ ਉੱਥੇ ਪੀਣ ਦਾ ਪਾਣੀ ਲਾਇਕ ਨਹੀਂ ਸੀ। ਪਾਣੀ ਪੀਣ ਦੇ ਲਾਇਕ ਨਹੀਂ ਸੀ। ਇਸ ਲਈ ਡਾਕਟਰ ਰੋਜ਼ੀ ਨੇ ਸੋਚਿਆ ਕਿ ਲੋਕਾਂ ਨੂੰ ਸ਼ੁੱਧ ਪਾਣੀ ਮਿਲ ਨਹੀਂ ਰਿਹਾ ਹੈ, ਇਸ ਲਈ ਇਹ ਜੋ ਸਾਡਾ ਬਿਜ਼ਨਸ ਸ਼ੁੱਧ ਪਾਣੀ ਵਾਲਾ, ਵਾਟਰ ਪਲਾਂਟ ਵਾਲਾ, ਇਹ ਬਹੁਤ ਚੰਗੀ ਤਰ੍ਹਾਂ ਚੱਲੇਗਾ। ਪਰ ਅਜਿਹਾ ਨਹੀਂ ਹੋਇਆ। ਇਟਲੀ ਦੇ ਬਿਜ਼ਨਸਮੈਨ ਨੇ ਬਿਸਲਰੀ ਕੰਪਨੀ ਦੀ ਸ਼ੁਰੂਆਤ ਕੀਤੀ ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਇੰਡੀਅਨ ਕੰਪਨੀ ਕਿਵੇਂ ਬਣ ਗਈ, ਤਾਂ ਪਹਿਲਾਂ ਸ਼ੁਰੂਆਤ ਤੋਂ ਹੀ ਗੱਲ ਕਰ ਲੈਂਦੇ ਹਾਂ। ਸ਼ੁਰੂਆਤੀ ਦਿਨਾਂ ਵਿੱਚ ਬਿਸਲਰੀ ਦੇ ਦੋ ਪ੍ਰੋਡਕਟ ਮਾਰਕੀਟ ਵਿੱਚ ਆ ਰਹੇ ਸਨ। ਪਹਿਲਾ ਸੀ ਬਿਸਲਰੀ ਵਾਟਰ ਤੇ ਦੂਜਾ ਸੀ ਬਿਸਲਰੀ ਸੋਡਾ। ਇਹ ਜੋ ਦੋਨੋਂ ਪ੍ਰੋਡਕਟ ਸੀ, ਇਹਨਾਂ ਦੀ ਸਪਲਾਈ ਮਹਿੰਗੇ ਰੈਸਟੋਰੈਂਟਾਂ ਵਿੱਚ ਹੋ ਰਹੀ ਸੀ, ਫਾਈਵ ਸਟਾਰ ਹੋਟਲਸ ਵਿੱਚ ਹੋ ਰਹੀ ਸੀ ਅਤੇ ਹੌਲੀ-ਹੌਲੀ ਆਮ ਪਬਲਿਕ ਨੂੰ ਵੀ ਮਿਲਣ ਲੱਗਿਆ ਸੀ। ਪਰ ਜੋ ਡਿਮਾਂਡ ਸੀ ਮਾਰਕੀਟ ਵਿੱਚ, ਉਹ ਬਿਸਲਰੀ ਸੋਡੇ ਦੀ ਜ਼ਿਆਦਾ ਸੀ। ਜਿਸ ਵਾਟਰ ਪਲਾਂਟ ਦੀ ਸ਼ੁਰੂਆਤ ਕੀਤੀ ਸੀ, ਜੋ ਪਾਣੀ ਵੇਚਣਾ ਚਾਹੁੰਦੇ ਸਨ, ਉਹ ਵਿਕ ਨਹੀਂ ਰਿਹਾ ਸੀ ਅਤੇ ਖੁਸਰੂ ਸੰਤੂਕੂ ਸਰ ਨੂੰ ਇਹ ਸਮਝ ਵਿੱਚ ਆ ਚੁੱਕਿਆ ਸੀ ਕਿ ਇਹ ਕੰਮ ਜ਼ਿਆਦਾ ਚੱਲੇਗਾ ਨਹੀਂ। ਅਜਿਹੇ ਵਿੱਚ ਉਹਨਾਂ ਨੇ ਫੈਸਲਾ ਲਿਆ ਕਿ ਇਸ ਨੂੰ ਵੇਚ ਦਿੰਦੇ ਹਾਂ। ਜਦੋਂ ਬਿਸਲਰੀ ਦੇ ਵਿਕਣ ਦੀ ਗੱਲ ਮਾਰਕੀਟ ਵਿੱਚ ਫੈਲ ਗਈ ਤੇ ਜਦੋਂ ਪਾਰਲੇ ਕੰਪਨੀ ਦੇ ਜੋ ਚੌਹਾਨ ਬ੍ਰਦਰਸ ਸਨ, ਉਹਨਾਂ ਨੂੰ ਪਤਾ ਲੱਗਿਆ ਬਿਸਲਰੀ ਵਿਕਣ ਦੇ ਲਈ ਤਿਆਰ ਹੈ ਅਤੇ ਪਾਰਲੇ ਕੰਪਨੀ ਦੇ ਜੋ ਚੌਹਾਨ ਬ੍ਰਦਰ ਸਨ, ਉਹਨਾਂ ਵਿੱਚੋਂ ਇੱਕ ਰਮੇਸ਼ ਚੌਹਾਨ ਜੀ ਨੇ ਉੱਨੀ ਸੌ ਉਣੱਤਰ ਵਿੱਚ ਇਸ ਕੰਪਨੀ ਨੂੰ ਖਰੀਦ ਲਿਆ। ਬਿਸਲਰੀ ਹੁਣ ਪਾਰਲੇ ਦੇ ਕੋਲ ਆ ਚੁੱਕੀ ਸੀ ਅਤੇ ਹੁਣ ਜਦੋਂ ਉਹਨਾਂ ਨੇ ਖਰੀਦੀ ਤਾਂ ਇੰਡੀਆ ਵਿੱਚ ਉਹਨਾਂ ਦੇ ਪੰਜ ਸਟੋਰ ਸਨ, ਚਾਰ ਮੁੰਬਈ ਵਿੱਚ ਤੇ ਇੱਕ ਕੋਲਕਾਤਾ ਵਿੱਚ। ਰਮੇਸ਼ ਚੌਹਾਨ ਜੀ ਨੇ ਆਪਣੀ ਸੋਚ ਨੂੰ ਥੋੜ੍ਹਾ ਅੱਗੇ ਵਧਾਇਆ। ਇੱਕ ਨਵੇਂ ਤਰੀਕੇ ਦੇ ਨਾਲ ਉਹਨਾਂ ਨੇ ਬਿਸਲਰੀ ਨੂੰ ਮਾਰਕੀਟ ਵਿੱਚ ਲਾਂਚ ਕੀਤਾ ਤੇ ਉਹ ਪਾਣੀ ਹੀ ਵੇਚ ਰਹੇ ਸਨ ਬਿਸਲਰੀ ਕੰਪਨੀ ਦਾ, ਪਰ ਨਾਲ ਹੀ ਕੁਝ ਹੋਰ ਪ੍ਰੋਡਕਟ ਲੈ ਕੇ ਆ ਗਏ, ਬਬਲੀ, ਔਸਟਿਲ ਤੇ ਨਾਲ ਬਿਸਲਰੀ ਸੋਡਾ ਵੀ ਲੈ ਕੇ ਆਏ। ਤਾਂ ਪਾਰਲੇ ਗਰੁੱਪ ਨੇ ਕਈ ਸਾਲਾਂ ਤੱਕ ਬਿਸਲਰੀ ਦੇ ਨਾਂ ਨਾਲ ਇਸ ਨੂੰ ਵੇਚਿਆ। ਅੱਗੇ ਚੱਲ ਕੇ ਇਸ ਕੰਪਨੀ ਨੇ ਸੌਫਟ ਡਰਿੰਕ ਵੀ ਲਾਂਚ ਕੀਤਾ, ਜੋ ਕਿ ਕੱਚ ਦੀ ਬੋਤਲ ਵਿੱਚ ਵੇਚਿਆ ਜਾਂਦਾ ਸੀ, ਜਿਸ ਨੂੰ ਪੀਣ ਤੋਂ ਬਾਅਦ ਬੋਤਲ ਨੂੰ ਵਾਪਸ ਦੇਣਾ ਹੁੰਦਾ ਸੀ। ਪਾਰਲੇ ਕੰਪਨੀ ਬਿਸਲਰੀ ਨੂੰ ਲੈ ਕੇ ਅਲੱਗ-ਅਲੱਗ ਢੰਗ ਤਰੀਕੇ ਤਿਆਰ ਕਰ ਰਹੀ ਸੀ ਅਤੇ ਇਸੇ ਵਿੱਚ ਉਹਨਾਂ ਨੇ ਸੋਚਿਆ ਇੰਡੀਆ ਵਿੱਚ ਜੋ ਸਰਵਜਨਿਕ ਜਗ੍ਹਾ ਹਨ, ਜਿਵੇਂ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ, ਸੜਕਾਂ ਦੇ ਕਿਨਾਰੇ ਹੋ ਗਏ, ਢਾਬੇ ਹੋ ਗਏ, ਅਜਿਹੀਆਂ ਜਗ੍ਹਾਵਾਂ 'ਤੇ ਅਸੀਂ ਬਿਸਲਰੀ ਵਾਟਰ ਪਹੁੰਚਾਉਣਾ ਹੈ ਅਤੇ ਉੱਥੋਂ ਦੇ ਲੋਕਾਂ ਨੂੰ ਉਹਨਾਂ ਨੇ ਡਿਸਟਰੀਬਿਊਟਰ ਬਣਾਉਣਾ ਸ਼ੁਰੂ ਕੀਤਾ, ਜੋ ਕਿ ਨੇੜੇ ਤੇੜੇ ਦੁਕਾਨਾਂ ਲਗਾਉਂਦੇ ਸਨ। ਇਹਨਾਂ ਦਾ ਪਰਪਸ ਇਹ ਵੀ ਸੀ ਕਿ ਖਾਸ ਕਰ ਜਦੋਂ ਵੀ ਕੋਈ ਟਰੈਵਲਿੰਗ ਕਰ ਰਿਹਾ ਹੁੰਦਾ ਹੈ, ਉਹਨਾਂ ਨੂੰ ਕਿਤੇ ਗੰਦਾ ਪਾਣੀ ਪੀਣ ਨੂੰ ਨਾ ਮਿਲ ਜਾਵੇ, ਤਾਂ ਕਿ ਉਹਨਾਂ ਦੀ ਯਾਤਰਾ ਖਰਾਬ ਨਾ ਹੋ ਜਾਵੇ। ਤਾਂ ਅਜਿਹੇ ਵਿੱਚ ਇਹਨਾਂ ਨੇ ਖਾਸ ਕਰਕੇ ਉਹਨਾਂ ਜਗ੍ਹਾਵਾਂ ਨੂੰ ਨਿਸ਼ਾਨਾ ਬਣਾਇਆ ਜਿੱਥੇ ਇਹਨਾਂ ਨੂੰ ਉਮੀਦ ਸੀ ਕਿ ਲੋਕ ਪਾਣੀ ਖਰੀਦਣਾ ਸ਼ੁਰੂ ਕਰਨਗੇ।
ਅਤੇ ਜੋ ਇਹਨਾਂ ਦੀ ਸੋਚ ਸੀ ਉਹ ਕੰਮ ਆਈ। ਕੰਪਨੀ ਨੇ ਆਪਣਾ ਜੋ ਬ੍ਰੈਂਡ ਪ੍ਰਮੋਸ਼ਨ ਦਾ ਤਰੀਕਾ ਸੀ, ਜੋ ਪੈਕੇਜਿੰਗ ਸੀ, ਉਸ ਵਿੱਚ ਵੀ ਬਦਲਾਅ ਲੈ ਆਂਦਾ ਅਤੇ ਹੌਲੀ-ਹੌਲੀ ਮਾਰਕੀਟ ਵਿੱਚ ਬਿਸਲਰੀ ਵਾਟਰ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ। ਉੱਨੀ ਸੌ ਸਤਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਬਿਸਲਰੀ ਨੇ ਇੰਡੀਅਨ ਮਾਰਕੀਟ ਵਿੱਚ ਆਪਣਾ ਇੱਕ ਅਲੱਗ ਹੀ ਝੰਡਾ ਗੱਡ ਦਿੱਤਾ। ਪਰ ਕਹਿੰਦੇ ਹਨ ਕਿ ਕੰਪੀਟੀਸ਼ਨ ਤਾਂ ਆ ਹੀ ਜਾਂਦਾ ਹੈ। ਦੋ ਹਜ਼ਾਰ ਵਿੱਚ ਬੈਲੇ ਅਤੇ ਕੈਨਲੇ ਵਰਗੀਆਂ ਕੰਪਨੀਆਂ ਆਈਆਂ ਅਤੇ ਉਹਨਾਂ ਨੇ ਵੀ ਦਾਅਵਾ ਕੀਤਾ ਕਿ ਉਹ ਸ਼ੁੱਧ ਪਾਣੀ ਭਾਰਤੀ ਲੋਕਾਂ ਲਈ ਉਪਲਬਧ ਕਰਵਾ ਰਹੀਆਂ ਹਨ ਅਤੇ ਅਜਿਹੇ ਵਿੱਚ ਬਿਸਲਰੀ ਦੇ ਸਾਹਮਣੇ ਚੈਲੰਜ ਆਇਆ। ਹੁਣ ਉਹਨਾਂ ਨੂੰ ਫਿਰ ਤੋਂ ਆਪਣੇ ਆਪ ਨੂੰ ਰੀਪੋਜੀਸ਼ਨ ਕਰਨਾ ਸੀ, ਕੋਈ ਨਵਾਂ ਤਰੀਕਾ ਲੈ ਕੇ ਆਉਣਾ ਸੀ। ਬਿਸਲਰੀ ਬੋਟਲਸ ਦੇ ਸਾਈਜ਼ ਵਿੱਚ ਫਰਕ ਲੈ ਕੇ ਆਇਆ। ਅਲੱਗ-ਅਲੱਗ ਸਾਈਜ਼ ਦੀਆਂ ਬੋਤਲਾਂ ਉਹਨਾਂ ਨੇ ਮਾਰਕੀਟ ਵਿੱਚ ਉਤਾਰੀਆਂ ਅਤੇ ਆਪਣੇ ਐਡਵਰਟਾਈਜ਼ਮੈਂਟ ਦੇ ਤਰੀਕੇ ਨੂੰ ਬਦਲਿਆ। ਇੱਕ ਊਂਠ ਵਾਲਾ ਵਿਗਿਆਪਨ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ। ਇਸ ਤਰ੍ਹਾਂ ਤੇ ਹੋਰ ਲਗਾਤਾਰ ਉਹ ਆਪਣੇ ਐਡਵਰਟਾਈਜ਼ ਦੇ ਤਰੀਕੇ ਨੂੰ ਬਦਲਦੇ ਰਹੇ ਅਤੇ ਕੋਸ਼ਿਸ਼ ਕਰਦੇ ਰਹੇ ਕਿ ਜੋ ਉਹਨਾਂ ਦੀ ਇੰਡੀਅਨ ਮਾਰਕੀਟ ਵਿੱਚ ਜਗ੍ਹਾ ਹੈ, ਉਹ ਕਿਤੇ ਨਾ ਜਾਵੇ। ਅੱਜ ਵੀ ਲਗਭਗ ਸੱਠ ਪਰਸੈਂਟ ਹਿੱਸੇਦਾਰੀ ਇੰਡੀਅਨ ਮਾਰਕੀਟ ਵਿੱਚ ਬਿਸਲਰੀ ਕੰਪਨੀ ਰੱਖਦੀ ਹੈ। ਅੱਜ ਇਹਨਾਂ ਦੇ ਇੱਕ ਸੌ ਪੈਂਤੀ ਪਲਾਂਟ ਤੋਂ ਵੀ ਜ਼ਿਆਦਾ ਪਲਾਂਟ ਹਨ। ਤਕਰੀਬਨ ਦੋ ਕਰੋੜ ਲੀਟਰ ਤੋਂ ਵੀ ਜ਼ਿਆਦਾ ਪਾਣੀ ਰੋਜ਼ਾਨਾ ਇਹ ਵੇਚਦੇ ਹਨ ਅਤੇ ਹਜ਼ਾਰਾਂ ਇਹਨਾਂ ਦੇ ਡਿਸਟਰੀਬਿਊਟਰ ਬਣ ਚੁੱਕੇ ਹਨ ਅਤੇ ਰਿਟੇਲ ਆਊਟਲੇਟ ਵਿੱਚ ਲੱਖਾਂ ਦੀ ਗਿਣਤੀ ਵਿੱਚ ਸੰਖਿਆ ਪਹੁੰਚ ਚੁੱਕੀ ਹੈ। ਬਿਸਲਰੀ ਕੰਪਨੀ ਦੀ ਇਹ ਕਹਾਣੀ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਜੇਕਰ ਤੁਸੀਂ ਠੀਕ ਤਰੀਕੇ ਨਾਲ ਅੱਗੇ ਵਧੋ, ਸਹੀ ਸੋਚ ਨਾਲ ਅੱਗੇ ਵਧੋ, ਤਾਂ ਚਾਹੇ ਜਿੰਨੀਆਂ ਵੀ ਮੁਸ਼ਕਲਾਂ ਆ ਜਾਵਣ, ਚਾਹੇ ਜਿੰਨੇ ਵੀ ਲੋਕ ਕਹਿਣ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ, ਇਹ ਤੁਹਾਡੇ ਵੱਸ ਦੀ ਗੱਲ ਨਹੀਂ ਹੈ, ਤੁਹਾਨੂੰ ਪਾਗਲ ਕਹਿਣ ਲੱਗਣਗੇ, ਪਰ ਤੁਹਾਨੂੰ ਆਪਣਾ ਕੰਮ ਕਰਦੇ ਰਹਿਣਾ ਹੈ ਅਤੇ ਦੱਸਣਾ ਹੈ ਕਿ ਜੋ ਤੁਸੀਂ ਸੋਚਿਆ ਹੈ ਉਹ ਬਿਲਕੁਲ ਸਹੀ ਸੋਚਿਆ ਹੈ। ਜੇਕਰ ਬਿਜ਼ਨਸਮੈਨ ਬਣਨਾ ਚਾਹੁੰਦੇ ਹੋ ਤਾਂ ਬਿਸਲਰੀ ਦੀ ਇਹ ਕਹਾਣੀ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਧੰਨਵਾਦ।